ਸਤਿ ਸ੍ਰੀ ਅਕਾਲ, ਮੈਂ ਹਾਂ ਸ੍ਰੀ ਮੁਕਤਸਰ ਸਾਹਿਬ ਤੋਂ ਜਸਵਿੰਦਰ ਸਿੰਘ ਬਿੱਟਾ ਅਤੇ Harman Radio Australia ਤੋਂ ਇਸ ਘੰਟੇ ਦੀਆਂ ਸੰਖੇਪ ਖਬਰਾਂ ਲੈ ਕੇ ਹਾਜ਼ਰ ਹਾਂ। ਪਹਿਲਾਂ ਚੋਣਵੀਆਂ ਖਬਰਾਂ। ਲੈਂਡ ਪੂਲਿੰਗ, ਕਿਸਾਨਾਂ ਦਾ ਵਿਰੋਧ ਜਾਰੀ, ਲਿਖਤੀ ਨੋਟੀਫਿਕੇਸ਼ਨ ਤੱਕ ਪਿੱਛੇ ਨਹੀਂ ਹਟਾਂਗੇ। ਮਾਲਵੇ 'ਚ ਰੇਲ ਸੰਪਰਕ ਵਧਾਉਣ ਬਾਰੇ ਧਰਮਵੀਰ ਗਾਂਧੀ ਦੀ ਰੇਲ ਮੰਤਰੀ ਨਾਲ ਗੱਲਬਾਤ। ਸਿਡਨੀ ਹਵਾਈ ਅੱਡੇ 'ਤੇ ਗ੍ਰਿਫਤਾਰੀ ਦੌਰਾਨ ਦੀ ਗੋਲੀਬਾਰੀ ਤੋਂ ਸਬਕ ਸਿੱਖਣ ਦੀ ਲੋੜ। ਯੂਰਪ ਵਿੱਚ ਗਰਮੀ ਨਾਲ ਬੱਚੇ ਦੀ ਮੌਤ। ਮੁੱਖ ਆਰਥਿਕ ਸੰਮੇਲਨ ਤੋਂ ਪਹਿਲਾਂ 4 ਦਿਨਾਂ ਦੇ ਕੰਮਕਾਜੀ ਹਫ਼ਤੇ ਤੇ ਜ਼ੋਰ। ਜੁਲਾਈ ਤੱਕ ਕੁੱਤੇ ਦੇ ਕੱਟਣ ਦੇ 1,88,000 ਮਾਮਲੇ, ਅੰਮ੍ਰਿਤਸਰ ਮੋਹਰੀ। ਹੁਣ ਖਬਰਾਂ ਵਿਸਥਾਰ ਨਾਲ।
ਲੈਂਡ ਪੂਲਿੰਗ, ਕਿਸਾਨਾਂ ਦਾ ਵਿਰੋਧ ਜਾਰੀ, ਲਿਖਤੀ ਨੋਟੀਫਿਕੇਸ਼ਨ ਤੱਕ ਪਿੱਛੇ ਨਹੀਂ ਹਟਾਂਗੇ। ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਨੀਤੀ ਦਾ ਕਿਸਾਨ ਵਿਰੋਧ ਕਰ ਰਹੇ ਹਨ। ਜ਼ਮੀਨ ਬਚਾਓ ਸੰਘਰਸ਼ ਕਮੇਟੀ ਦੀ ਅਗਵਾਈ ਹੇਠ ਕਿਸਾਨ ਲੁਧਿਆਣਾ ਦੇ ਗਲਾਡਾ ਦਫ਼ਤਰ ਬਾਹਰ ਬੈਠੇ ਹਨ। ਕਿਸਾਨ ਗਰਮੀ ਅਤੇ ਮੀਂਹ ਵਿੱਚ ਵੀ ਧਰਨੇ ਤੇ ਹਨ। ਉਹ ਕਹਿੰਦੇ ਹਨ ਕਿ ਜਦੋਂ ਤੱਕ ਵਿਧਾਨ ਸਭਾ ਵਿੱਚ ਇਸ ਨੀਤੀ ਨੂੰ ਰੱਦ ਕਰਨ ਦਾ ਨੋਟੀਫਿਕੇਸ਼ਨ ਨਹੀਂ ਆਉਂਦਾ, ਉਦੋਂ ਤੱਕ ਸੰਘਰਸ਼ ਜਾਰੀ ਰਹੇਗਾ। ਕਿਸਾਨ ਆਗੂਆਂ ਦਾ ਦੋਸ਼ ਹੈ ਕਿ ਸਰਕਾਰ ਦੋਗਲੀ ਨੀਤੀ ਅਪਣਾ ਰਹੀ ਹੈ। ਕਿਸਾਨ ਆਗੂ ਹਰਦੀਪ ਸਿੰਘ ਨੇ ਕਿਹਾ ਕਿ ਸਰਕਾਰ ਗੁਪਤ ਮੀਟਿੰਗਾਂ ਕਰ ਰਹੀ ਹੈ ਅਤੇ ਲੋਕਾਂ ਨੂੰ ਕਹਿ ਰਹੀ ਹੈ ਕਿ ਨੀਤੀ ਵਾਪਸ ਲੈ ਲਈ ਹੈ। ਉਹਨਾਂ ਕਿਹਾ ਕਿ ਸਰਕਾਰ ਕਿਸਾਨਾਂ ਨੂੰ ਮੂਰਖ ਨਾ ਸਮਝੇ। ਕਿਸਾਨ ਮਲਕੀਤ ਸਿੰਘ ਨੇ ਕਿਹਾ ਕਿ ਉਹ ਜ਼ਮੀਨ ਦੀ ਰਾਖੀ ਲਈ ਆਪਣੀ ਜਾਨ ਵੀ ਦੇ ਦੇਣਗੇ। ਬਲਵੰਤ ਸਿੰਘ ਨੇ ਕਿਹਾ ਕਿ ਉਹ ਲੰਬੇ ਸਮੇਂ ਤੱਕ ਅੰਦੋਲਨ ਚਲਾਉਣ ਲਈ ਤਿਆਰ ਹਨ ਅਤੇ ਜਦੋਂ ਤੱਕ ਨੀਤੀ ਰੱਦ ਨਹੀਂ ਹੁੰਦੀ, ਪਿੱਛੇ ਨਹੀਂ ਹਟਣਗੇ। ਕਿਸਾਨ ਹੁਣ ਭਗਵੰਤ ਮਾਨ ਅਤੇ ਅਰਵਿੰਦ ਕੇਜਰੀਵਾਲ ਦੀਆਂ ਗੱਲਾਂ ਤੇ ਵੀ ਭਰੋਸਾ ਨਹੀਂ ਕਰਦੇ। ਮਾਲਵੇ 'ਚ ਰੇਲ ਸੰਪਰਕ ਵਧਾਉਣ ਬਾਰੇ ਧਰਮਵੀਰ ਗਾਂਧੀ ਦੀ ਰੇਲ ਮੰਤਰੀ ਨਾਲ ਗੱਲਬਾਤ। ਪਟਿਆਲਾ ਤੋਂ ਸੰਸਦ ਮੈਂਬਰ ਡਾਕਟਰ ਧਰਮਵੀਰ ਗਾਂਧੀ ਨੇ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਨਾਲ ਮੁਲਾਕਾਤ ਕੀਤੀ। ਉਹਨਾਂ ਨੇ ਮਾਲਵਾ ਖੇਤਰ ਲਈ ਰੇਲ ਸੰਪਰਕ ਵਧਾਉਣ ਦੀ ਗੱਲ ਕੀਤੀ। ਡਾ ਗਾਂਧੀ ਨੇ ਕੁਝ ਰੇਲ ਗੱਡੀਆਂ ਰਾਜਪੁਰਾ ਧੂਰੀ ਲੁਧਿਆਣਾ ਰੂਟ ਤੋਂ ਚਲਾਉਣ ਦੀ ਬੇਨਤੀ ਕੀਤੀ। ਇਸ ਨਾਲ ਮਾਲਵਾ ਦੇ ਲੋਕਾਂ ਨੂੰ ਫਾਇਦਾ ਹੋਵੇਗਾ। ਉਹਨਾਂ ਨੇ ਨਵੀਂ ਦਿੱਲੀ ਤੋਂ ਬਠਿੰਡਾ ਵਾਇਆ ਪਟਿਆਲਾ ਜਨ ਸ਼ਤਾਬਦੀ ਜਾਂ ਵੰਦੇ ਭਾਰਤ ਰੇਲ ਸੇਵਾ ਸ਼ੁਰੂ ਕਰਨ ਬਾਰੇ ਵੀ ਗੱਲ ਕੀਤੀ। ਡਾਕਟਰ ਗਾਂਧੀ ਨੇ ਦੱਸਿਆ ਕਿ ਰੇਲ ਮੰਤਰੀ ਨੇ ਮਾਮਲੇ ਨੂੰ ਰੇਲਵੇ ਅਧਿਕਾਰੀਆਂ ਨਾਲ ਵਿਚਾਰਨ ਦਾ ਭਰੋਸਾ ਦਿੱਤਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਮਾਲਵਾ ਖੇਤਰ ਨੂੰ ਰੇਲ ਸਹੂਲਤਾਂ ਦੇਣ ਲਈ ਉਹ ਵਚਨਬੱਧ ਹਨ।
ਸਿਡਨੀ ਹਵਾਈ ਅੱਡੇ ਤੇ ਗ੍ਰਿਫਤਾਰੀ ਦੌਰਾਨ ਏ ਪੀ ਦੀ ਗੋਲੀਬਾਰੀ ਤੋਂ ਸਬਕ ਸਿੱਖਣ ਦੀ ਲੋੜ। ਇੱਕ ਸੁਰੱਖਿਆ ਮਾਹਰ ਦਾ ਕਹਿਣਾ ਹੈ ਕਿ ਉਹਨਾਂ ਨੂੰ ਉਮੀਦ ਹੈ ਕਿ ਸਿਡਨੀ ਹਵਾਈ ਅੱਡੇ ਤੇ ਗ੍ਰਿਫਤਾਰੀ ਦੀ ਕੋਸ਼ਿਸ਼ ਦੌਰਾਨ ਪੁਲਿਸ ਬੰਦੂਕ ਨੂੰ ਕਿਵੇਂ ਛੱਡਿਆ ਗਿਆ, ਇਸ ਦੀ ਅੰਦਰੂਨੀ ਸਮੀਖਿਆ ਤੋਂ ਸਬਕ ਮਿਲੇਗਾ। ਆਸਟ੍ਰੇਲੀਅਨ ਫੈਡਰਲ ਪੁਲਿਸ AFP ਦੇ ਅਧਿਕਾਰੀ ਬੁੱਧਵਾਰ ਸਵੇਰੇ ਕਰੀਬ 6 ਵਜੇ ਟੀ ਘਰੇਲੂ ਟਰਮੀਨਲ ਦੇ ਅੰਦਰ ਇੱਕ ਵਿਅਕਤੀ ਦੇ ਸ਼ੱਕੀ ਵਿਵਹਾਰ ਕਰਨ ਦੀਆਂ ਰਿਪੋਰਟਾਂ ਤੇ ਪ੍ਰਤੀਕਿਰਿਆ ਦੇ ਰਹੇ ਸਨ। ਗ੍ਰਿਫਤਾਰੀ ਦੌਰਾਨ AFP ਦੀ ਇੱਕ ਬੰਦੂਕ ਨੂੰ ਨੇੜੇ ਦੇ ਕੈਫੇ ਦੀ ਕੰਧ ਅਤੇ ਓਵਨ ਵਿੱਚ ਸੁੱਟ ਦਿੱਤਾ ਗਿਆ ਸੀ। ਜਦੋਂ ਉਹ ਬੰਦੂਕ ਨਿਕਲੀ ਤਾਂ ਇਹ ਜ਼ਮੀਨ ਤੋਂ ਬਹੁਤ ਹੇਠਾਂ ਸੀ ਅਤੇ ਆਖਰਕਾਰ ਇਸ ਨੂੰ ਉਸ ਕੈਫੇ ਵਿੱਚ ਬੰਦੂਕ ਛੱਡਣ ਵਾਲੀ ਥਾਂ ਤੋਂ ਸਿਰਫ 1 ਮੀਟਰ ਦੀ ਦੂਰੀ ਤੇ ਰੱਖਿਆ ਗਿਆ ਸੀ। ਫਰਗਸ ਨੇ ਕਿਹਾ ਕਿ ਉਹਨਾਂ ਨੂੰ ਭਰੋਸਾ ਹੈ ਕਿ ਅਜਿਹੇ ਹਥਿਆਰ ਜ਼ਰੂਰੀ ਹਨ ਕਿਉਂਕਿ AFP ਅਧਿਕਾਰੀਆਂ ਨੂੰ ਲਗਭਗ ਹਰ ਰੋਜ਼ ਬਹੁਤ ਚੁਣੌਤੀਪੂਰਨ ਹਾਲਾਤਾਂ ਨਾਲ ਨਜਿੱਠਣਾ ਪੈਂਦਾ ਹੈ। ਉਹਨਾਂ ਨੇ ਵਿਕਟੋਰੀਆ ਦੇ ਐਵਲਨ ਹਵਾਈ ਅੱਡੇ ਤੇ ਹਾਲ ਹੀ ਵਿੱਚ ਸੁਰੱਖਿਆ ਦੀ ਉਲੰਘਣਾ ਵੱਲ ਇਸ਼ਾਰਾ ਕੀਤਾ, ਜਿਸ ਵਿੱਚ ਇੱਕ ਸਾਲਾ ਲੜਕਾ ਕਥਿਤ ਤੌਰ ਤੇ ਬੰਦੂਕ ਨਾਲ ਲੈਸ ਫਲਾਈਟ ਵਿੱਚ ਸਵਾਰ ਹੋਇਆ ਸੀ।
ਯੂਰਪ ਵਿੱਚ ਗਰਮੀ ਨਾਲ ਬੱਚੇ ਦੀ ਮੌਤ। ਦੱਖਣੀ ਯੂਰਪ ਦੇ ਜੰਗਲਾਂ 'ਚ ਅੱਗ ਲੱਗਣ ਕਾਰਨ ਇੱਕ ਬੱਚੇ ਅਤੇ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ ਅਤੇ ਹਜ਼ਾਰਾਂ ਲੋਕਾਂ ਨੂੰ ਆਪਣੇ ਘਰ ਛੱਡਣ ਲਈ ਮਜਬੂਰ ਹੋਣਾ ਪਿਆ ਹੈ। ਇਟਲੀ ਦੇ ਸਾਰਡੀਨੀਆ ਟਾਪੂ ਤੇ ਆਪਣੇ ਪਰਿਵਾਰ ਦੀ ਕਾਰ 'ਚ ਬੇਹੋਸ਼ੀ ਦੀ ਹਾਲਤ 'ਚ ਮਿਲਣ ਤੋਂ ਕੁਝ ਦਿਨ ਬਾਅਦ ਰੋਮਾਨੀਆ ਦੇ ਇੱਕ 4 ਸਾਲਾ ਬੱਚੇ ਦੀ ਲੂ ਲੱਗਣ ਨਾਲ ਮੌਤ ਹੋ ਗਈ। ਬਾਅਦ ਵਿੱਚ ਉੱਤਰ ਪੱਛਮੀ ਸਪੇਨ ਦੇ ਕੈਸਟੀਲ ਅਤੇ ਲਿਓਨ ਵਿੱਚ ਅਧਿਕਾਰੀਆਂ ਨੇ ਪੁਸ਼ਟੀ ਕੀਤੀ ਕਿ ਅੱਗ ਬੁਝਾਉਣ ਦੌਰਾਨ ਇੱਕ ਹੋਰ ਵਿਅਕਤੀ ਦੀ ਮੌਤ ਹੋ ਗਈ। ਮੌਂਟੇਨੇਗਰੋ ਵਿੱਚ ਰਾਜਧਾਨੀ ਪੋਡਗੋਰਿਕਾ ਦੇ ਉੱਤਰ ਵਿੱਚ ਪਹਾੜੀਆਂ ਵਿੱਚ ਜੰਗਲ ਦੀ ਅੱਗ ਨਾਲ ਲੜਦੇ ਸਮੇਂ ਪਾਣੀ ਦਾ ਟੈਂਕਰ ਪਲਟਣ ਨਾਲ ਇੱਕ ਫੌਜੀ ਦੀ ਮੌਤ ਹੋ ਗਈ ਅਤੇ ਇੱਕ ਹੋਰ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ। ਸਪੇਨ ਦੇ ਪ੍ਰਧਾਨ ਮੰਤਰੀ ਪੇਡਰੋ ਸਾਂਚੇਜ ਨੇ ਕਿਹਾ ਕਿ ਬਚਾਅ ਸੇਵਾਵਾਂ ਅੱਗ ਬੁਝਾਉਣ ਲਈ ਅਣਥੱਕ ਮਿਹਨਤ ਕਰ ਰਹੀਆਂ ਹਨ। ਦੱਖਣੀ ਸਪੇਨ ਦੇ ਅੰਡਾਲੂਸੀਆ 'ਚ ਤਾਰੀਫਾ ਦੇ ਪ੍ਰਸਿੱਧ ਸਮੁੰਦਰੀ ਤੱਟਾਂ ਦੇ ਨੇੜੇ ਹੋਟਲਾਂ ਅਤੇ ਘਰਾਂ ਤੋਂ ਕਰੀਬ 2000 ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ ਹੈ। ਗੁਆਂਢੀ ਦੇਸ਼ ਪੁਰਤਗਾਲ ਵਿੱਚ ਅੱਗ ਬੁਝਾਊ ਦਸਤਿਆਂ ਨੇ ਤਿੰਨ ਵੱਡੀਆਂ ਜੰਗਲੀ ਅੱਗਾਂ ਨਾਲ ਨਜਿੱਠਿਆ, ਜਿਨ੍ਹਾਂ ਵਿੱਚੋਂ ਸਭ ਤੋਂ ਗੰਭੀਰ ਦੇਸ਼ ਦੇ ਕੇਂਦਰ ਵਿੱਚ ਟਰਾਂਕੋਸੋ ਨੇੜੇ ਸੀ, ਜਿੱਥੇ 700 ਫਾਇਰ ਬ੍ਰਿਗੇਡ ਕਰਮਚਾਰੀ ਤਾਇਨਾਤ ਕੀਤੇ ਗਏ ਸਨ। ਮੁੱਖ ਆਰਥਿਕ ਸੰਮੇਲਨ ਤੋਂ ਪਹਿਲਾਂ 4 ਦਿਨਾਂ ਦੇ ਕੰਮਕਾਜੀ ਹਫ਼ਤੇ ਤੇ ਜ਼ੋਰ। ਟ੍ਰੇਡ ਯੂਨੀਅਨਾਂ ਦੀ ਵੱਡੀ ਸੰਸਥਾ ਦਾ ਕਹਿਣਾ ਹੈ ਕਿ ਕੰਮ ਦੇ ਘੰਟੇ ਘਟਾਉਣ ਨਾਲ ਜੀਵਨ ਪੱਧਰ ਉੱਚਾ ਚੁੱਕਿਆ ਜਾ ਸਕਦਾ ਹੈ ਤੇ ਉਤਪਾਦਕਤਾ ਵੀ ਵਧਾਈ ਜਾ ਸਕਦੀ ਹੈ। ਜਿੱਥੇ 4 ਦਿਨਾਂ ਦਾ ਹਫ਼ਤਾ ਸੰਭਵ ਨਹੀਂ, ਉੱਥੇ ਹੋਰ ਵਿਕਲਪ ਦਿੱਤੇ ਜਾ ਸਕਦੇ ਹਨ, ਜਿਵੇਂ ਕਿ ਰੋਸਟਰ ਛੁੱਟੀ, ਸਾਲਾਨਾ ਛੁੱਟੀ ਵਧਾਉਣਾ ਤੇ ਰੋਸਟਰ ਨੂੰ ਮੁੜ ਡਿਜ਼ਾਈਨ ਕਰਨਾ।
ਇਹ ਵੀ ਉਮੀਦ ਹੈ ਕਿ ਤਨਖਾਹ ਦੇ ਪੱਧਰ ਨੂੰ ਉਸੇ ਤਰ੍ਹਾਂ ਬਣਾਈ ਰੱਖਣ ਲਈ ਮੌਜੂਦਾ ਤਨਖਾਹ ਤੇ ਸ਼ਰਤਾਂ ਦੀ ਸੁਰੱਖਿਆ ਕੀਤੀ ਜਾਵੇ। ਪ੍ਰਧਾਨ ਮੰਤਰੀ ਐਂਥਨੀ ਐਲਬਨੀਜੀ ਨੇ ਕਿਹਾ ਕਿ ਸਰਕਾਰ ਦੀ 4 ਦਿਨਾਂ ਦੇ ਕੰਮ ਦੇ ਹਫ਼ਤੇ ਨੂੰ ਮਿਆਰੀ ਬਣਾਉਣ ਦੀ ਕੋਈ ਯੋਜਨਾ ਨਹੀਂ ਹੈ। ਕੋਵਿਡ-19 ਤੋਂ ਬਾਅਦ ਆਸਟ੍ਰੇਲੀਆ ਵਿੱਚ ਕੰਮ ਦੇ ਘੰਟੇ ਵਧੇ ਹਨ ਤੇ 4 ਦਿਨਾਂ ਦਾ ਕੰਮ ਦਾ ਹਫ਼ਤਾ ਇਸ ਦਾ ਇੱਕ ਹੱਲ ਹੈ। ਸਵਿਨਬਰਨ ਯੂਨੀਵਰਸਿਟੀ ਦੇ 2023 ਦੇ ਇੱਕ ਅਧਿਐਨ ਨੇ 10 ਆਸਟ੍ਰੇਲੀਆਈ ਕੰਪਨੀਆਂ ਦੀ ਜਾਂਚ ਕੀਤੀ ਜੋ 4 ਦਿਨਾਂ ਦੇ ਕੰਮ ਦੇ ਹਫ਼ਤੇ ਦਾ ਅਜ਼ਮਾਇਸ਼ ਕਰ ਰਹੀਆਂ ਸਨ। ਜੁਲਾਈ ਤੱਕ ਕੁੱਤੇ ਦੇ ਕੱਟਣ ਦੇ 1,88,000 ਮਾਮਲੇ, ਅੰਮ੍ਰਿਤਸਰ ਮੋਹਰੀ। ਸਰਕਾਰੀ ਅੰਕੜਿਆਂ ਮੁਤਾਬਕ ਪੰਜਾਬ ਵਿੱਚ ਸਾਲ ਦੇ ਪਹਿਲੇ 7 ਮਹੀਨਿਆਂ ਵਿੱਚ ਕੁੱਤਿਆਂ ਦੇ ਕੱਟਣ ਦੇ 1,88,000 ਮਾਮਲੇ ਦਰਜ ਹੋਏ ਹਨ। ਅੰਮ੍ਰਿਤਸਰ 29,504 ਮਾਮਲਿਆਂ ਨਾਲ ਸਭ ਤੋਂ ਅੱਗੇ ਹੈ। ਅਰਸ਼ਦੀਪ ਕੌਰ ਦੇ ਅੰਕੜਿਆਂ ਅਨੁਸਾਰ ਲੁਧਿਆਣਾ 21,777 ਮਾਮਲਿਆਂ ਨਾਲ ਦੂਜੇ ਅਤੇ ਪਟਿਆਲਾ 14,120 ਮਾਮਲਿਆਂ ਨਾਲ ਤੀਜੇ ਸਥਾਨ ਤੇ ਹੈ। ਪੰਜਾਬ ਦੇ ਸਿਹਤ ਵਿਭਾਗ ਅਨੁਸਾਰ ਰਾਜ ਵਿੱਚ 2024 ਵਿੱਚ ਕੁੱਤੇ ਦੇ ਕੱਟਣ ਦੇ 2,13,521 ਮਾਮਲੇ ਆਏ, ਜੋ ਕਿ 2023 ਨਾਲੋਂ 11,000 ਵੱਧ ਹਨ। ਕੁੱਤਿਆਂ ਦੇ ਕੱਟਣ ਦੇ ਵੱਧ ਰਹੇ ਮਾਮਲਿਆਂ ਤੋਂ ਚਿੰਤਤ ਭਾਰਤੀ ਪਸ਼ੂ ਭਲਾਈ ਬੋਰਡ ਨੇ ਸਾਰੇ ਰਾਜਾਂ ਨੂੰ ਮਾਦਾ ਕੁੱਤਿਆਂ ਦੀ ਨਸਬੰਦੀ ਕਰਨ ਲਈ ਕਿਹਾ ਹੈ। ਬੋਰਡ ਨੇ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨਾਂ ਅਤੇ ਸਥਾਨਕ ਸੰਸਥਾਵਾਂ ਨੂੰ ਭੋਜਨ ਸਥਾਨਾਂ ਦੀ ਪਛਾਣ ਕਰਨ ਅਤੇ ਟੀਕਾਕਰਨ ਵਿੱਚ ਮਦਦ ਕਰਨ ਲਈ ਕਿਹਾ ਹੈ। ਪਸ਼ੂ ਪਾਲਣ ਅਫਸਰ ਡਾਕਟਰ ਜਤਿੰਦਰ ਸਿੰਘ ਨੇ ਦੱਸਿਆ ਕਿ ਪਿਛਲੇ ਸਾਲ ਤੋਂ ਕਮੇਟੀ ਨੇ ਪਟਿਆਲਾ ਵਿੱਚ ਮੁਆਵਜ਼ੇ ਲਈ ਮੌਤਾਂ ਦੇ 5 ਮਾਮਲਿਆਂ ਦਾ ਫੈਸਲਾ ਕੀਤਾ ਹੈ, ਪਰ ਮੁਆਵਜ਼ਾ ਅਜੇ ਤੱਕ ਨਹੀਂ ਦਿੱਤਾ ਗਿਆ।
ਹਰਮਨ ਰੇਡੀਓ ਪੇਸ਼ ਕਰਦਾ ਹੈ ਦੁਨੀਆ ਭਰ ਦੀਆਂ ਖ਼ਬਰਾਂ, ਖ਼ਬਰਾਂ ਦਾ ਵਿਸ਼ਲੇਸ਼ਣ, ਭਖਦੇ ਮੁੱਦਿਆਂ ਤੇ ਮਾਹਿਰਾਂ ਨਾਲ ਬੇਬਾਕ ਚਰਚਾ। Programme news and views.